ਇੱਕ ਕੁੜੀ ਸੀ ਵੀਰੋ, ਉਹਦੇ ਸੱਤ ਭਰਾ ਸੀ। ਸੱਤਾਂ ਭਰਾਵਾਂ ਦੀ ਵੀਰੋ ਇੱਕੋ ਹੀ ਲਾਡਲੀ ਭੈਣ ਸੀ। ਕਰਵਾ ਚੌਥ ਦੇ ਵਰਤ ਦਾ ਦਿਨ ਆਇਆ। ਵੀਰੋ ਨੇ ਆਪਣੀ ਭਾਬੀਆਂ ਦੇ ਨਾਲ ਇਹ ਵਰਤ ਰੱਖਿਆ। ਵੀਰੋ ਨੂੰ ਭੁੱਖੀ ਪਿਆਸੀ ਵੇਖ ਕੇ ਉਹਦੇ ਭਰਾਵਾਂ ਨੇ ਜੰਗਲ ਵਿੱਚ ਦੂਰ ਜਾ ਕੇ ਅੱਗ ਲਾਤੀ ਤੇ ਚੰਦਰਮਾ ਵਰਗੀ ਰੋਸ਼ਨੀ ਕਰਤੀ।
ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ, ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ, ਲੈ ਕਰਵੜਾ ਵਟਾਈਏ, ਜਵੰਦਾ ਝੋਲੀ ਪਾਈਏ, ਲੈ ਕੱਤੀ ਨਾ ਅਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਆਣ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ, ਲੈ ਭੈਣ ਪਿਆਰੀ ਵੀਰਾ, ਜਦ ਚੜੇ ਤੇ ਪਾਣੀ ਪੀਣਾ, ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ।
ਘਰ ਆ ਕੇ ਭਰਾਵਾਂ ਨੇ ਵੀਰੋ ਨੂੰ ਕਿਹਾ, ਵੇਖ ਵੀਰੋ, ਤੇਰਾ ਚੰਦ ਨਿਕਲ ਆਇਆ ਹੈ। ਵੀਰੋ ਨੇ ਪੁੱਛਿਆ, ਭਾਬੀਆਂ ਦਾ ਤੇ ਚੰਦ ਨਹੀਂਓ ਨਿਕਲਿਆ ਤੇ ਮੇਰਾ ਚੰਦ ਕਿਵੇਂ ਨਿਕਲ ਆਇਆ? ਭਰਾਵਾਂ ਨੇ ਭੋਲੀ ਭੈਣ ਨੂੰ ਕਿਹਾ ਕਿ ਭਾਬੀਆਂ ਦਾ ਚੰਦ ਵੀ ਨਿਕਲ ਆਏਗਾ ਵੀਰੋ। ਐਸੀ ਭਰਮ ਵਿੱਚ ਆ ਕੇ ਵੀਰੋ ਦਾ ਵਰਤ ਟੁੱਟ ਗਿਆ।
ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ, ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ, ਲੈ ਕਰਵੜਾ ਵਟਾਈਏ, ਜਵੰਦਾ ਝੋਲੀ ਪਾਈਏ, ਲੈ ਕੱਤੀ ਨਾ ਅਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਆਣ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ, ਲੈ ਭੈਣ ਪਿਆਰੀ ਵੀਰਾ, ਜਦ ਚੜੇ ਤੇ ਪਾਣੀ ਪੀਣਾ, ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ।
ਵੀਰੋ ਦਾ ਰਾਜਾ ਵਰਗਾ ਪਤੀ ਗਹਿਰੀ ਨੀਂਦ ਵਿੱਚ ਸੋ ਗਿਆ। ਉਹਦੇ ਪੂਰੇ ਸਰੀਰ ਵਿੱਚ ਸੂਈਆਂ ਹੀ ਸੂਈਆਂ ਚੁੱਭ ਗਈਆਂ। ਵੀਰੋ ਨੂੰ ਰਾਜਾ ਦੀ ਸੂਈਆਂ ਕੱਟਦੇ ਕੱਟਦੇ ਇੱਕ ਸਾਲ ਹੋ ਗਿਆ। ਫਿਰ ਇੱਕ ਸਾਲ ਬਾਅਦ ਕਰਵਾ ਚੌਥ ਦਾ ਵਰਤ ਆਇਆ। ਕਰਵੜੇ ਵਿਕਣ ਲਈ ਆਏ। ਵੀਰੋ ਨੇ ਫਿਰ ਤੋਂ ਕਰਵਾ ਚੌਥ ਦਾ ਵਰਤ ਰੱਖਿਆ। ਇਸ ਵਾਰ ਵੀਰੋ ਨੇ ਪ੍ਰਣ ਕੀਤਾ ਕਿ ਉਹ ਸਾਰਿਆਂ ਦੇ ਨਾਲ ਹੀ ਪੂਜਾ ਕਰੇਗੀ ਤੇ ਤਦੇ ਆਪਣਾ ਵਰਤ ਖੋਲੇਗੀ।
ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ, ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ, ਲੈ ਕਰਵੜਾ ਵਟਾਈਏ, ਜਵੰਦਾ ਝੋਲੀ ਪਾਈਏ, ਲੈ ਕੱਤੀ ਨਾ ਅਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਆਣ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ। ਲੈ ਭੈਣ ਪਿਆਰੀ ਵੀਰਾ, ਜਦ ਚੜੇ ਤੇ ਪਾਣੀ ਪੀਣਾ। ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ।
ਵੀਰੋ ਆਪਣੀ ਦਾਸੀ ਨੂੰ ਰਾਜਾ ਦੇ ਕੋਲ ਸੂਈਆਂ ਕੱਢਣ ਲਈ ਬਿਠਾ ਕੇ ਆਪ ਵਰਤ ਦੀ ਪੂਜਾ ਕਰਨ ਲਈ ਜਾਂਦੀ ਏ। ਉਧਰ ਜਿਵੇਂ ਹੀ ਪੂਜਾ ਸਮਾਪਤ ਹੁੰਦੀ ਏ, ਇਧਰ ਦਾਸੀ ਰਾਜਾ ਦੀ ਆਖਰੀ ਸੂਈ ਵੀ ਕੱਢ ਦਿੰਦੀ ਹੈ।
ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ। ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ। ਲੈ ਕਰਵੜਾ ਵਟਾਈਏ, ਜਵੰਦਾ ਝੋਲੀ ਪਾਈਏ। ਲੈ ਕੱਤੀ ਨਾ ਅਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਆਣ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ। ਲੈ ਭੈਣ ਪਿਆਰੀ ਵੀਰਾ, ਜਦ ਚੜੇ ਤੇ ਪਾਣੀ ਪੀਣਾ। ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ।
ਗੋਲੀ ਸੀ ਉਹ ਰਾਣੀ ਬਣ ਗਈ ਤੇ ਰਾਣੀ ਸੀ ਉਹ ਗੋਲੀ ਬਣ ਗਈ। ਹੁਣ ਵੀਰੋ ਬਹੁਤ ਦੁਖੀ ਰਹਿਣ ਲੱਗ ਜਾਂਦੀ ਏ। ਇੱਕ ਦਿਨ ਰਾਜਾ ਪਰਦੇਸ ਜਾਂਦਾ ਹੈ। ਰਾਣੀ ਜਿਹੜੀ ਅਸਲ ਵਿੱਚ ਦਾਸੀ ਹੁੰਦੀ ਏ, ਉਹ ਰਾਜਾ ਕੋਲੋਂ ਢੇਰ ਸਾਰੇ ਗਹਿਣਿਆਂ ਦੀ ਮੰਗ ਕਰਦੀ ਏ ਤੇ ਵੀਰੋ ਜਿਹੜੀ ਅਸਲ ਵਿੱਚ ਦਾਸੀ ਬਣੀ ਹੋਈ ਏ, ਉਹ ਰਾਜਾ ਤੋਂ ਸਿਰਫ ਇੱਕ ਗੁੱਡੀ ਮੰਗਦੀ ਏ।
ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ। ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ। ਲੈ ਕਰਵੜਾ ਵਟਾਈਏ, ਜਵੰਦਾ ਝੋਲੀ ਪਾਈਏ। ਲੈ ਕੱਤੀ ਨਾ ਅਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਆਣ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ। ਲੈ ਭੈਣ ਪਿਆਰੀ ਵੀਰਾ, ਜਦ ਚੜੇ ਤੇ ਪਾਣੀ ਪੀਣਾ। ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ।
ਰਾਜਾ ਵਾਪਸ ਆ ਕੇ ਦੋਨਾਂ ਨੂੰ ਉਹਨਾਂ ਦੀਆਂ ਚੀਜ਼ਾਂ ਦਿੰਦਾ ਹੈ। ਵੀਰੋ ਜਿਹੜੀ ਦਾਸੀ ਬਣੀ ਹੋਈ ਏ, ਉਹ ਹਰ ਵੇਲੇ ਗੁੱਡੀ ਨਾਲ ਆਪਣਾ ਦੁੱਖ ਫੋਲਦੀ ਰਹਿੰਦੀ ਏ।
ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ। ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਨ ਕਰਵੜਾ। ਲੈ ਕਰਵੜਾ ਵਟਾਈਏ, ਜਵੰਦਾ ਝੋਲੀ ਪਾਈਏ। ਲੈ ਕੱਤੀ ਨਾ ਅਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਆਣ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ। ਲੈ ਭੈਣ ਪਿਆਰੀ ਵੀਰਾ, ਜਦ ਚੜੇ।
ਤੇ ਪਾਣੀ ਪੀਣਾ, ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਣ ਕਰਵੜਾ।
ਇੱਕ ਦਿਨ ਰਾਜਾ ਵੀਰੋ ਦੇ ਮੂੰਹ ਜੋ ਗੋਲੀ ਸੀ ਉਹ ਰਾਣੀ ਬਣ ਗਈ ਤੇ ਜੋ ਰਾਣੀ ਸੀ ਉਹ ਗੋਲੀ ਬਣ ਗਈ ਤੇ ਗੱਲ ਸੁਣਦਾ ਹੈ ਤੇ ਰਾਜਾ ਦੇ ਅੱਗੇ ਸਾਰੀ ਸੱਚਾਈ ਆ ਜਾਂਦੀ ਹੈ। ਉਸੀ ਵੇਲੇ ਰਾਜਾ ਆਪਣੀ ਵੀਰੋ ਰਾਣੀ ਨੂੰ ਆਪਣੇ ਦਿਲ ਨਾਲ ਲਾ ਲੈਂਦਾ ਹੈ। ਭਗਵਾਨ ਗਣੇਸ਼ ਦੀ ਕਿਰਪਾ ਦੇ ਨਾਲ ਵੀਰੋ ਦੇ ਅੱਛੇ ਦਿਨ ਫਿਰ ਤੋਂ ਆ ਜਾਂਦੇ ਨੇ। ਗੋਲੀ ਸੀ ਉਹ ਗੋਲੀ ਹੋਈ, ਰਾਣੀ ਸੀ ਸੋ ਰਾਣੀ ਹੋਈ।
ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਣ ਕਰਵੜਾ, ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਣ ਕਰਵੜਾ, ਲੈ ਕਰਵੜਾ ਵਟਾਈਏ, ਜਵੰਦਾ ਝੋਲੀ ਪਾਈਏ, ਲੈ ਕੱਤੀ ਨਾ ਅਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਆਣ ਪੈਰ ਪਾਈ ਨਾ, ਸੁੱਤੜਾ ਜਗਾਈ ਨਾ, ਰੁੱਸੜਾ ਮਨਾਈ ਨਾ, ਲੈ ਭੈਣ ਪਿਆਰੀ ਵੀਰਾ, ਜਦ ਚੜੇ ਤੇ ਪਾਣੀ ਪੀਣਾ, ਲੈ ਵੀਰੋ ਕੁੜੀਏ ਕਰਵੜਾ, ਲੈ ਸਰਬ ਸੁਹਾਗਣ ਕਰਵੜਾ।
ਹੁਣ ਸਾਰਿਆਂ ਕੋਲ ਆਪਣੀਆਂ ਆਪਣੀਆਂ ਥਾਲੀਆਂ ਆ ਗਈਆਂ ਨੇ, ਮੱਥੇ ਨਾਲ ਲਾ ਕੇ ਚੁੰਮ ਲਓ। ਵਾਰ ਵਰਤੇ ਵਾਰ ਵਰਤੇ ਅੱਜ ਹੋਇਆ ਸ਼ੁਭ ਵਾਰ, ਸੁਹਾਗ ਰਾਣੀ ਦਾ ਸੁਹਾਗ ਭਾਗ, ਦੁੱਧ ਨਾਲ, ਪੁੱਤਰ ਨਾਲ ਤੇ ਰਿਜ਼ਕ ਨਾਲ। ਜੈਸਾ ਭਾਗ ਵੈਸਾ ਰਾਜ। ਹੁਣ ਹੱਥ ਵਿੱਚ ਪਾਣੀ ਲੈ ਕੇ ਆਪਣਾ ਆਪਣਾ ਬਿਆ ਮਨਸੋ।